ਆਈ ਜਾਂਦਾ ਸੁੰਡੀ ਖਾ ਗਈ, ਸੁੰਡੀ ਖਾ ਗਈ। ਸੁੰਡੀ ਦੀ ਦਿੱਕਤ ਬਾਈ ਜੀ ਸਾਡੀ ਕਣਕ ਨੂੰ ਵੀ ਆਈ ਆ। ਕਈਆਂ ਭਰਾਵਾਂ ਨੇ ਤਾਂ ਸੁਪਰ ਸੀਡਰ ਨਾਲ ਬੀਜੀ ਆ, ਕਈਆਂ ਨੇ ਗੱਠਾਂ ਚਕਾ ਕੇ ਵੀ ਬੀਜੀ ਆ। ਆਪਾਂ ਬਾਈ ਜੀ ਗੋਭੀ ਚੱਕ ਕੇ ਕਣਕ ਬੀਜੀ ਆ, ਪਰ ਦਿੱਕਤ ਸਾਡੇ ਵੀ ਆਈ ਆ। ਜਿਹੜੀ ਵੱਡੀ ਦਿੱਕਤ ਆਉਂਦੀ ਆ ਜੀ, ਉਹ ਆਉਂਦੀ ਆ ਪੀਲੀ ਕੁੰਗੀ ਦੀ। ਕਣਕ ਦਾ ਇਹਦਾ ਜਿਹੜਾ ਵਜਨ ਦੀ ਗੱਲ ਕਰਦੇ ਆ ਆਪਾਂ, ਇਹਦੀ ਗਿਰੀ ਦਾ ਵਜਨ ਬਹੁਤ ਜ਼ਿਆਦਾ ਹੁੰਦਾ ਜੀ। ਇੱਕ ਜਨਵਰੀ ਨੂੰ ਨਵੇਂ ਸਾਲ ਤੇ ਕਣਕ ਹਜੇ ਬੀਜਣੀ ਵੀ ਆ, ਉਹ ਵੀ ਤੁਹਾਨੂੰ ਵਿਖਾਵਾਂਗੇ ਆਪਾਂ ਬੀਜਦੀ, ਕਿੰਨਾ ਬੀਜ ਪਾਉਣਾ ਵਿੱਚ। ਸਪਰੇਆਂ ਹੋ ਸਕਦੀਆਂ ਉਹਦੇ 'ਚ ਕੋਈ ਦੋ ਵੱਧ ਲੱਗ ਜਾਣ, ਕਿਉਂਕਿ ਲੇਟ 'ਚ ਸੁੰਡੀ ਦਾ ਅਟੈਕ ਵੀ ਆਉਣਾ। ਤੁਸੀਂ ਆ ਗੁੱਲੀ ਡੰਡਾ ਨਿੱਕਾ ਨਿੱਕਾ ਹੋ ਗਿਆ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਤਾਂ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਅਠਾਈ ਇਕਵੰਜਾ ਕਣਕ ਦੀ, ਜਿਹੜੀ ਆਪਾਂ ਗੋਭੀ ਵਾਲੇ ਵਾਹਣ ਦੇ ਵਿੱਚ ਬਾਈ ਨਵੰਬਰ ਨੂੰ ਬੀਜੀ ਸੀ ਤੇ ਅੱਜ ਹੋ ਗਿਆ ਜੀ ਅਠਾਈ ਦਸੰਬਰ। ਕਣਕ ਦਾ ਤੁਸੀਂ ਵਾਲਾ ਵੇਖ ਸਕਦੇ ਹੋ ਵੀ ਥੱਲੋਂ ਆਪਣਾ ਗੋਭੀ ਦਾ ਜਿਹੜਾ ਮੰਜਣ ਪਾਇਆ ਹੋਇਆ ਸੀ ਤੇ ਕੁਛ ਆਪਾਂ ਜਿਹੜੀ ਪੰਦਰਾਂ ਤੋਂ ਵੀਹ ਕਿਲੋ ਡੀਏਪੀ ਨਾਲ ਆਪਾਂ ਅਠਾਈ ਇਕਵੰਜਾ ਕਣਕ ਦੇ ਬੀਜੀ ਸੀ ਤੇ ਸੱਠ ਤੋਂ ਬਾਹਠ ਕਿਲੋ ਜਿਹੜਾ ਆਪਾਂ ਇਹਦਾ ਬੀ ਪਾਇਆ। ਪਹਿਲਾਂ ਤਾਂ ਤੁਹਾਨੂੰ ਓਰੇ ਦਿਖਾ ਦਿਓ ਜੀ, ਦਿਖਾ ਦਈਏ, ਮਾੜਾ ਨੇੜੇ ਕਰਕੇ ਦਿਖਾਓ ਓਰੇ ਨੂੰ। ਆਹ ਤੁਸੀਂ ਦੇਖ ਸਕਦੇ ਹੋ ਜੀ ਕਣਕ, ਕਣਕ ਦਾ ਵਾਲਾ ਵੇਖ ਸਕਦੇ ਹੋ। ਬਾਹਠ ਕਿਲੋ ਬੀ ਪਾਇਆ, ਕੱਲਾ ਕੱਲਾ ਦਾਣਾ ਜਿਹੜਾ ਆਪਣਾ ਉੱਗਿਆ, ਕਿਉਂਕਿ ਪਹਿਲਾਂ ਬੀ ਨੂੰ ਆਪਾਂ ਸੋਧਿਆ ਸੀ ਪੱਖਾ ਪੁੱਖਾ ਡਬਲ ਲਾ ਕੇ, ਕਰੈਕ ਦਾਣਾ, ਚਿਪਕਿਆ ਦਾਣਾ ਜਾਂ ਕੋਈ ਲੱਗਿਆ ਹੋਇਆ ਦਾਣਾ ਉਹ ਸਾਰਾ ਬਾਹਰ ਆ। ਤੇ ਕਣਕ ਦਾ ਜਿਹੜਾ ਵਾਲਾ ਤੇ ਬੀ ਆਪਣਾ ਜਿਹੜਾ ਪਾਇਆ ਹੋਇਆ ਉਹ ਵੀ ਤੁਸੀਂ ਦੇਖ ਸਕਦੇ ਹੋ। ਇਹਦੇ ਉੱਤੇ ਆ ਜਿਹੜਾ ਆਪਾਂ ਪੰਦਰਾਂ ਤੋਂ ਵੀਹ ਕਿਲੋ ਦਾ ਯੂਰੀਆ ਦਾ ਛਿੱਟਾ ਲਾਇਆ, ਉਹ ਵੀ ਜਿੱਦਣ ਕੋਰ ਲਾਈ ਆ, ਕੋਰ ਲੱਗੀ ਨੂੰ ਤਕਰੀਬਨ ਅੱਜ ਕੋਈ ਹੋ ਗਿਆ ਹੋਣਾ ਤਕਰੀਬਨ ਹਫ਼ਤਾ ਕੁ ਹੋ ਗਿਆ। ਕਣਕ ਬਾਰੇ ਆਪਾਂ ਗੱਲ ਕਰਾਂਗੇ ਹੁਣ ਅਠਾਈ ਇਕਵੰਜਾ ਬਾਰੇ ਵੀ ਇਹਨੂੰ ਕੀ ਕੀ ਜਿਹੜੀਆਂ ਦਿੱਕਤਾਂ ਆ ਰਹੀਆਂ। ਇਹਨੂੰ ਜਿਹੜੀ ਵੱਡੀ ਦਿੱਕਤ ਆਉਂਦੀ ਆ ਜੀ, ਉਹ ਆਉਂਦੀ ਆ ਪੀਲੀ ਕੁੰਗੀ ਦੀ। ਉਹਦੇ ਵਾਸਤੇ ਜਿਹੜੀ ਆਪਾਂ ਸਪਰੇਅ ਕਰਨੀ ਆ, ਦੂਜੇ ਪਾਣੀ ਤੋਂ ਪਹਿਲਾਂ ਪਹਿਲਾਂ ਆਪਾਂ ਸਪਰੇਅ ਇੱਕ ਲਾਵਾਂਗੇ ਜੀ ਪੀਲੀ ਕੁੰਗੀ ਵਾਸਤੇ, ਐਮੀ ਸਟਾਰ ਦੀ ਲਾਵਾਂਗੇ ਤੇ ਜਾਂ ਲਾਵਾਂਗੇ ਫੋਲੀਕਿਉਰ ਦੀ। ਦੋ ਸਪਰੇਆਂ ਦੇ ਵਿੱਚੋਂ ਇੱਕ ਨੂੰ ਸਿਲੈਕਟ ਕਰਾਂਗੇ ਤੇ ਨਾਲ ਹੋ ਸਕਦਾ ਕੋਈ ਤੇਲੇ ਵਾਲੀ ਵੀ ਮਾੜੀ ਮੋਟੀ ਆਪਾਂ ਨੂੰ ਪਾਉਣੀ ਪੈ ਜੇ, ਕਿਉਂਕਿ ਕਣਕ ਆਪਣੀ ਲੇਟ ਆ, ਦੂਜੀਆਂ ਕਣਕਾਂ ਨਾਲੋਂ ਤਕਰੀਬਨ ਮਹੀਨਾ ਡੇਢ ਮਹੀਨੇ ਦਾ ਹੀ ਫਰਕ ਆ। ਤੇ ਕਣਕ ਦਾ ਇਹਦਾ ਜਿਹੜਾ ਵਜਨ ਦੀ ਗੱਲ ਕਰਦੇ ਹਾਂ ਆਪਾਂ, ਇਹਦੀ ਗਿਰੀ ਦਾ ਵਜਨ ਬਹੁਤ ਜ਼ਿਆਦਾ ਹੁੰਦਾ ਜੀ ਦੂਜੀ ਕਣਕ ਨਾਲੋਂ। ਤੁਸੀਂ ਤੋਲ ਕੇ ਦੇਖ ਲਿਓ ਜੇ, ਬਾਲਟੀਆਂ ਭਰ ਕੇ ਦੇਖ ਲਿਓ ਜੇ ਵੀਹ ਵੀਹ ਕਿੱਲੋ ਦੀਆਂ, ਤੁਹਾਨੂੰ ਆਪੇ ਹੀ ਪਤਾ ਲੱਗ ਜੂਗਾ। ਕਿਉਂਕਿ ਕਈ ਭਰਾ ਕਹਿਣਗੇ ਐਵੇਂ ਸ਼ਰਲੇ ਛੱਡੀ ਜਾਂਦਾ, ਸ਼ਰਲੇ ਛੱਡਣ ਵਾਲਾ ਕੰਮ ਨਹੀਂ, ਕਿਉਂਕਿ ਅਸੀਂ ਤਾਂ ਬਾਈ ਜੀ ਇਹ ਪੰਜ ਛੇ ਸਾਲ ਤੋਂ ਲਗਾਤਾਰ ਹੀ, ਜ਼ਿਆਦਾ ਹੀ ਸਮਾਂ ਹੋ ਗਿਆ ਹੋਣਾ ਵੀ ਗੋਭੀ ਵਾਲੀ ਕਣਕ ਦੇ ਵਿੱਚ ਅਸੀਂ ਇਹੀ ਕਣਕ ਵਰਤਦੇ ਹਾਂ, ਕਿਉਂਕਿ ਖੜਦੀ ਇਹ ਆ, ਮੰਜਣ ਥੱਲੇ ਬਹੁਤ ਜ਼ਿਆਦਾ ਹੁੰਦਾ, ਦੂਜੀਆਂ ਕਣਕਾਂ ਜਿਹੜੀਆਂ ਉਹ ਡਿੱਗ ਪੈਂਦੀਆਂ।
ਤੇ ਕਣਕ ਦੀ ਵੈਰਾਈਟੀ ਬਹੁਤ ਵਧੀਆ। ਹਜੇ ਬਾਈ ਜੀ ਅਸੀਂ ਇੱਕ ਜਨਵਰੀ ਨੂੰ ਨਵੇਂ ਸਾਲ ਤੇ ਕਣਕ ਹਜੇ ਬੀਜਣੀ ਵੀ ਆ, ਉਹ ਵੀ ਤੁਹਾਨੂੰ ਵਿਖਾਵਾਂਗੇ ਆਪਾਂ ਬੀਜਦੀ, ਕਿੰਨਾ ਬੀਜ ਪਾਉਣਾ ਤੇ ਕਾ ਕਿਵੇਂ ਬੀਜਣੀ ਆ, ਉਹ ਵੀ ਤੁਹਾਨੂੰ ਆਪਾਂ ਪੂਰੀ ਵੀਡੀਓ ਉਹਦੀ ਵੀ ਪਾਵਾਂਗੇ। ਹਜੇ ਆ ਆਪਾਂ ਸਮਝ ਲਓ ਬਾਹਠ ਕਿੱਲੋ ਤੇ ਬੀਜੀ ਵੀ ਆ, ਉਹ ਆਪਾਂ ਹੋ ਸਕਦਾ ਅੱਸੀ ਕਿੱਲੋ, ਅੱਸੀ ਬਿਆਸੀ ਕਿੱਲੋ ਵੀ ਪਾਵਾਂਗੇ ਉਹਦਾ ਇੱਕ ਜਨਵਰੀ ਨੂੰ, ਉਹਦੇ ਵੀ ਉਰੇ ਕੱਢਣੇ ਆ ਹਜੇ। ਹਜੇ ਕਈ ਭਰਾ ਕਹਿਣਗੇ ਉਹਦੇ ਚੋਂ ਨਿਕਲੂਗਾ ਕੀ? ਬਾਈ ਇਹ ਆਪਣਾ ਸਮਝ ਲਓ ਵੀ ਜਿਹੜੇ ਹਿਸਾਬ ਨਾਲ ਵੇਖੀਏ ਵੀ ਹਜੇ ਕੋਈ ਠੰਡ ਨਹੀਂ ਹੋਈਗੀ, ਇੰਨੀ ਠੰਡ ਕੋਈ ਜ਼ਿਆਦਾ ਠੰਡ ਨਹੀਂ। ਇਹ ਇਹੀ ਠੰਡ ਇੱਕ ਮਹੀਨਾ ਜਾਂ ਵੀਹ ਦਿਨ ਲੇਟ ਜਾਵੜੀ ਤਾਂ ਜਿਹੜੀ ਆਪਾਂ ਕਣਕ ਬੀਜਣੀ ਆ ਨਾ, ਉਹ ਇਸ ਕਣਕ ਦੇ ਬਰਾਬਰ ਆਊਗੀ, ਪੂਰਾ ਦਾਣਾ ਬਣੂਗਾ ਉਹਦਾ, ਕੋਈ ਦਿੱਕਤ ਨਹੀਂ ਆਉਣੀ ਉਹਦੇ 'ਚ। ਸਪਰੇਆਂ ਹੋ ਸਕਦੀਆਂ ਉਹਦੇ 'ਚ ਕੋਈ ਦੋ ਵੱਧ ਲੱਗ ਜਾਣ, ਕਿਉਂਕਿ ਲੇਟ 'ਚ ਸੁੰਡੀ ਦਾ ਅਟੈਕ ਵੀ ਆਉਣਾ, ਪੀਲੀ ਕੁੰਗੀ ਦਾ ਅਟੈਕ ਵੀ ਆਉਣਾ, ਉਹ ਦਿੱਕਤਾਂ ਆਉਣਗੀਆਂ ਜੇ ਆਈਆਂ ਤਾਂ। ਤੇ ਹੋ ਸਕਦਾ ਉਹ ਪਾਣੀ ਵੀ ਦੋ ਹੀ ਲਵੇ, ਕਿਉਂਕਿ ਹਜੇ ਬੀਜਣੀ ਆਪਾਂ ਤਿੰਨਾਂ ਚਾਰਾਂ ਦਿਨਾਂ ਨੂੰ ਆ। ਅੱਜ ਅਠਾਈ ਦਸੰਬਰ ਆ, ਇੱਕ ਜਨਵਰੀ ਨੂੰ ਉਰੇ ਕੱਢਾਂਗੇ। ਕੱਲ੍ਹ ਨੂੰ ਉਹ ਗੋਭੀ ਵਾਲਾ ਵਾਹਣ ਆਪਣਾ ਵਿਹਲਾ ਹੋ ਜਾਊਗਾ। ਤੇ ਗੋਭੀ ਵੀ ਆਪਣੀ ਹਜੇ ਲਗਾਤਾਰ ਹੀ ਚੱਲੀ ਜਾਂਦੀ ਆ, ਕਦੇ ਤੇਜ਼ੀ ਹੋ ਜਾਂਦੀ ਆ, ਕਦੇ ਮੰਦਾ ਆ ਜਾਂਦਾ, ਉਹਦਾ ਵੀ ਨਹੀਂ ਖਹਿੜਾ ਛੱਡਣਾ ਆਪਾਂ। ਪਨੀਰੀ ਗਾਂਹ ਫੇਰ ਬੀਜਤੀ ਆ, ਉਹ ਵੀ ਆਪਾਂ ਦੁਬਾਰਾ ਫੇਰ ਚਾਰ ਕਿੱਲੇ ਲਾਵਾਂਗੇ। ਤਾਂ ਦੋਸਤੋ ਇਹਦੇ 'ਚ ਜਿਹੜੀ ਗੁੱਲੀ ਡੰਡੇ ਵਾਲੀ ਦਿੱਕਤ ਆ ਉਹ ਸਾਡੇ ਆ ਰਹੀ ਆ ਹਜੇ, ਆ ਦੇਖ ਸਕਦੇ ਹੋ ਤੁਸੀਂ, ਆ ਗੁੱਲੀ ਡੰਡਾ ਨਿੱਕਾ ਨਿੱਕਾ ਹੋ ਗਿਆ। ਜਿੱਦਣ ਹੁਣ ਵੱਤਰ ਆ ਗਈ, ਗੁੱਲੀ ਡੰਡੇ ਵਾਲੀ ਸਪਰੇਅ ਵੀ ਆਪਾਂ ਜਿਹੜੀ ਪਾਉਣੇ ਆ ਉਹ ਤੁਹਾਨੂੰ ਦੱਸਾਂਗੇ ਫਿਰ ਕਿਹੜੀ ਵਰਤਦੇ ਆ ਆਪਾਂ। ਕਿਉਂਕਿ ਜਦੋਂ ਗੁੱਲੀ ਡੰਡਾ ਇਸ ਤਰ੍ਹਾਂ ਦਾ ਜੀ ਉਦੋਂ ਤਾਂ ਮਾਰਨਾ ਵੀ ਸੌਖਾ ਹੈ, ਤੇ ਜਦੋਂ ਇਹ ਮੋਟਾ ਹੋ ਜੇ ਉਦੋਂ ਇਹਨੂੰ ਸਪਰੇਅ ਕੋਈ ਵੀ ਨਹੀਂ ਮਾਰਦੀ, ਬੜੀ ਦਿੱਕਤ ਆ ਆ ਰਹੀ ਆ ਸਪਰੇਆਂ ਦੇ ਵਿੱਚ। ਤਾਂ ਇਹਨੂੰ ਵੀ ਮਾਰਾਂਗੇ ਆਪਾਂ ਤੇ ਤੁਹਾਨੂੰ ਫਿਰ ਵਿਖਾਵਾਂਗੇ ਕਿਹੜੀ ਸਪਰੇਅ ਦੀ ਆਪਾਂ ਵਰਤੋਂ ਕਰਦੇ ਆ। ਇੱਕ ਗੱਲ ਤੁਹਾਨੂੰ ਮੈਂ ਹੋਰ ਵੀ ਤੁਹਾਡੇ ਨਾਲ ਸਾਂਝੀ ਕਰ ਦਿਆਂ ਵੀ ਜਿਹੜੀ ਆਪਣੀ ਕਣਕਾਂ ਦਾ ਬੜਾ ਰੌਲਾ ਪਈ ਜਾਂਦਾ, ਸੁੰਡੀ ਖਾ ਗਈ, ਸੁੰਡੀ ਖਾ ਗਈ। ਸੁੰਡੀ ਦੀ ਦਿੱਕਤ ਬਾਈ ਜੀ ਸਾਡੀ ਕਣਕ ਨੂੰ ਵੀ ਆਈ ਆ। ਕਈਆਂ ਭਰਾਵਾਂ ਨੇ ਤਾਂ ਸੁਪਰ ਸੀਡਰ ਨਾਲ ਬੀਜੀ ਆ, ਕਈਆਂ ਨੇ ਗੱਠਾਂ ਚਕਾ ਕੇ ਵੀ ਬੀਜੀ ਆ। ਆਪਾਂ ਬਾਈ ਜੀ ਗੋਭੀ ਚੱਕ ਕੇ ਕਣਕ ਬੀਜੀ ਆ, ਪਰ ਦਿੱਕਤ ਸਾਡੇ ਵੀ ਆਈ ਆ। ਆਹ ਤੁਹਾਨੂੰ ਦਿਖਾ ਦਿੰਨੇ ਆ ਵੀ ਇਸ ਤਰ੍ਹਾਂ ਜਿਹੜੀ ਦਿੱਕਤ ਸਾਡੀ ਗੋਭੀ ਵਾਲੀ ਕਣਕ ਨੂੰ ਵੀ ਆਈ ਆ। ਇਹ ਐਤਕੀ ਪਹਿਲੀ ਵਾਰ ਆ ਇਹ ਦਿੱਕਤ ਸਾਡੀ ਗੋਭੀ ਵਾਲੀ ਕਣਕ ਨੂੰ ਆਈ ਆ, ਅੱਗੇ ਨਹੀਂ ਸੀ ਆਈ ਕਿਤੇ, ਐਤਕੀ ਇਹ ਪਹਿਲੀ ਵਾਰ ਇਹ ਪ੍ਰੋਬਲਮ ਆਈ ਆ। ਪਰ ਹੁਣ ਅਸੀਂ ਪਾਣੀ ਇਹਨੂੰ ਜਿਹੜਾ ਛੇਤੀ ਲਾਈ ਜਾਂਦੇ ਆ ਵੀ ਠੰਡ ਨਾਲ ਸੁੰਡੀ ਆ ਜਿਹੜੀ ਛੇਤੀ ਮਰਨ ਦੇ ਚਾਂਸ ਹੈਗੇ ਆ ਵੀ ਮਰ ਜੇ, ਤੇ ਜੇ ਨਾ ਵੀ ਫੇਰ ਵੀ ਨਾ ਸੂਤ ਆਇਆ ਕੰਮ ਤਾਂ ਫਿਰ ਕਲੋਰੋ ਜ਼ਰੂਰ ਛੱਡਾਂਗੇ ਵਿੱਚ ਜੀ ਤੂਤਰੀ ਬਣਾ ਕੇ।